ETT 5994 ਬੇਰੁਜ਼ਗਾਰ ਅਧਿਆਪਕ ਸਾਥੀਓ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਲਾਈਵ ਦੇ ਮਾਧਿਅਮ ਰਾਹੀਂ ਜੋ ਸਾਥੀ ਨਾਲ ਜੁੜੇ ਨੇ, ਉਹਨਾਂ ਨੂੰ ਬੇਨਤੀ ਹੈ ਕਿ ਇੱਕ ਵਾਰੀ ਆਵਾਜ਼ ਦੱਸ ਦਿਓ ਵੀ ਸਾਰਿਆਂ ਤੱਕ ਜਿਹੜੀ ਹੈ ਉਹ ਠੀਕ ਪਹੁੰਚ ਰਹੀ ਹੈ।
ਸਹੀ ਹੈ।
ETT 5994 ਬੇਰੁਜ਼ਗਾਰ ਅਧਿਆਪਕ ਸਾਥੀਓ, ਜਿਵੇਂ ਕਿ ਤੁਹਾਨੂੰ ਪਤਾ ਹੈ ਵੀ ਅੱਜ ਆਪਣੇ ਧਰਨੇ ਦਾ 64ਵਾਂ ਦਿਨ ਸੀ। DPI Mohali ਦੇ ਦਫ਼ਤਰ ਦੇ ਬਾਹਰ ਆਪਣਾ ਧਰਨਾ ਜਿਹੜਾ ਹੈ, ਪੱਕਾ ਧਰਨਾ ਜਿਹੜਾ ਚੱਲ ਰਿਹਾ ਹੈ ਕਿ ਉਹ ਪੋਸਟਾਂ ਦੇ ਅਗਲੇ ਪ੍ਰੋਸੈਸ ਨੂੰ ਸ਼ੁਰੂ ਕਰਵਾਉਣ ਦੇ ਵਾਸਤੇ। ਉਸ ਦੇ ਵਾਸਤੇ ਕੱਲ੍ਹ ਵੀ ਯੂਨੀਅਨ ਵੱਲੋਂ ਕੇਡਰ ਨੂੰ ਇਹ ਅਪੀਲ ਕੀਤੀ ਗਈ ਸੀ ਵੀ ਤੁਸੀਂ ਸਾਰੇ ਮੋਹਾਲੀ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਪਹੁੰਚੋ, ਕਿਉਂਕਿ ਕੱਲ੍ਹ ਮੰਗਲਵਾਰ ਦੇ ਦਿਨ ਡਿਪਾਰਟਮੈਂਟ ਔਰ ਸਾਰੇ welfare department, sports, secretary ma'am, ਇਹਨਾਂ ਦੀ ਆਪਸ ਦੇ ਵਿੱਚ ਇੱਕ ਮੀਟਿੰਗ ਹੋਣ ਜਾ ਰਹੀ ਹੈ, ਜਿਹਦੇ ਵਿੱਚ ਤੁਹਾਡੀਆਂ ਰਹਿੰਦੀਆਂ ਪੋਸਟਾਂ ਦਾ ਜਿਹੜਾ ਉਹ ਫੈਸਲਾ ਲਿਆ ਜਾਣਾ ਹੈ। ਤਾਂ ਸਾਥੀਓ, ਅੱਗੇ ਵੀ ਜਦੋਂ ਜਦੋਂ ਤੁਸੀਂ ਇੱਥੇ ਆਏ ਹੋ ਔਰ ਤੁਹਾਡੀ ਸੰਖਿਆ ਇੱਥੇ ਹੋਈ ਹੈ, ਤਾਂ ਜਿਹੜੀਆਂ ਤੁਹਾਡੀਆਂ ਫਾਈਲਾਂ ਦਾ ਪ੍ਰੋਸੈਸ ਹੈ ਉਹ ਜਲਦੀ ਤੋਂ ਜਲਦੀ ਜਿਹੜਾ ਤੁਰਿਆ ਹੈ। ਤਾਂ ਅਸੀਂ ਹੁਣ ਵੀ, ਕੱਲ੍ਹ ਵੀ ਅਪੀਲ ਕੀਤੀ ਸੀ, ਅੱਜ ਕੋਈ ਸਾਥੀ ਸਾਡੇ ਤੱਕ ਇੱਥੇ ਪਹੁੰਚੇ ਨੇ, ਉਹਨਾਂ ਨੂੰ ਜੀ ਆਇਆਂ ਨੂੰ ਏ। ਔਰ ਕੱਲ੍ਹ ਵੀ ਸਾਥੀ ਜਿਹੜੇ ਨੇ ਲਗਾਤਾਰ ਕੁੜੀਆਂ ਔਰ ਮੁੰਡੇ ਜਿਹੜੇ ਨੇ ਪਹੁੰਚ ਰਹੇ ਨੇ, ਤਾਂ ਉਹਨਾਂ ਨੂੰ, ਸਾਥੀਆਂ ਨੂੰ ਬੇਨਤੀ ਹੈ ਇੱਕ ਵੀ ਕੱਲ੍ਹ ਜਿਹੜਾ ਹੈ ਤੁਸੀਂ ਇੱਕ ਵੱਡੀ ਗਿਣਤੀ ਦੇ ਵਿੱਚ ਇੱਥੇ ਪਹੁੰਚੋ, ਤਾਂ ਜੋ ਜਿਹੜਾ ਭਰਤੀ ਦਾ ਪ੍ਰੋਸੈਸ ਸ਼ੁਰੂ ਕਰਵਾਇਆ ਜਾ ਸਕੇ। ਜੇਕਰ ਕੱਲ੍ਹ ਥੋੜ੍ਹੀ ਜਿਹੀ ਵੀ ਕੋਈ ਆਨਾਕਾਨੀ ਹੁੰਦੀ ਹੈ ਤੇ ਆਪਾਂ ਜਿਹੜਾ ਹੈ, ਆਪਾਂ ਆਪਦੀ ਭਰਤੀ ਨੂੰ ਲੈ ਕੇ ਜਿਹੜਾ ਅਗਲਾ ਕਦਮ ਆਪਾਂ ਚੱਕ ਸਕੀਏ, ਕਿਉਂਕਿ ਜੇ ਤੁਹਾਡੀ ਸੰਖਿਆ ਇੱਥੇ ਹੋਵੇਗੀ ਤਾਂ ਹੀ ਜਿਹੜਾ ਤੁਹਾਡਾ ਕੰਮ ਹੈ, ਭਰਤੀ ਦਾ ਜਿਹੜਾ ਅਗਲਾ ਕੰਮ ਹੈ ਉਹ ਸ਼ੁਰੂ ਹੋਵੇਗਾ। ਨਹੀਂ ਤਾਂ ਤੁਹਾਨੂੰ ਪਤਾ ਹੀ ਹੈ ਕਿਸ ਤਰ੍ਹਾਂ ਜਿਹੜਾ ਸਰਕਾਰ ਹੈ ਆਪਾਂ ਨੂੰ ਜਿਹੜਾ ਲਾਰਿਆਂ ਦੇ ਲਾਰੇ ਉਹ ਲਗਾਉਂਦਾ ਆ ਰਿਹਾ ਪਿਛਲੇ 3 ਸਾਲਾਂ ਤੋਂ। ਤਾਂ ਅੱਜ ਸਾਥੀ ਨੋਟ ਜੁਆਇਨਿੰਗ ਵਾਲੇ ਵੀ ਮੀਟਿੰਗ ਵਾਸਤੇ ਆਏ ਸੀ, ਪਰ ਚਲੋ ਉਹ ਭਾਵੇਂ ਆਪਣੀ ਮੀਟਿੰਗ ਵਾਸਤੇ ਹੀ ਆਏ ਸੀ, ਧਰਨੇ ਤੇ ਨਹੀਂ ਆਏ, ਕੋਈ ਦਿੱਕਤ ਉਹਦੇ, ਜਿਵੇਂ ਉਹਨਾਂ ਨੂੰ ਸਹੀ ਲੱਗਿਆ ਉਹਨਾਂ ਨੇ ਕਰ ਲਿਆ। ਅੱਜ ਉਹਨਾਂ ਨੇ ਵੀ ਦੋਵਾਂ ਪਾਸੇ ਮੀਟਿੰਗਾਂ ਕੀਤੀਆਂ। ਅਸੀਂ ਵੀ ਅੱਜ ਆਪਣੀ ਵੀ DPI madam ਨਾਲ, ਸੈਕਟਰੀ ਮੈਡਮ ਨਾਲ ਮੀਟਿੰਗ ਹੋਈ ਔਰ ਜਿਹੜੀ ਹੈ ਭਰਤੀ ਬੋਰਡ ਦੇ ਵਿੱਚ ਵੀ ਅੱਜ ਆਪਾਂ ਮੀਟਿੰਗ ਕਰਨ ਵਾਸਤੇ ਗਏ। ਤਾਂ ਉਹਦੇ ਵਾਸਤੇ ਸਭ ਤੋਂ ਪਹਿਲਾਂ ਹੈਂਡੀਕੈਪ ਪੋਸਟਾਂ ਦਾ ਜਿਹੜਾ ਪੋਰਟਲ ਓਪਨ ਬਾਰੇ ਪੁੱਛਿਆ ਗਿਆ, ਤਾਂ ਉਹਨਾਂ ਨੇ ਇਹ ਗੱਲ ਕਹੀ ਵੀ ਅੱਜ ਜਾਂ ਕੱਲ੍ਹ ਜਿਹੜਾ ਹੈ ਉਹਨਾਂ ਦੇ ਸਟੇਸ਼ਨ ਚੁਆਇਸ ਦਾ ਜਿਹੜਾ ਪੋਰਟਲ ਹੈ ਉਹ ਤੁਹਾਨੂੰ ਓਪਨ ਹੁੰਦਾ ਦੇਖਣ ਨੂੰ ਮਿਲੇਗਾ। ਔਰ ਜਿਹੜਾ ਨੋਟ ਜੁਆਇਨਿੰਗ ਡਾਟਾ ਹੈ, ਔਰ ਉਹਦੇ ਵਿੱਚ ਵੀ ਇੱਕ ਗੱਲ ਕਹੀ ਗਈ ਵੀ ਜਿਹੜੀ ਫਾਈਲ ਹੈ ਉਹਨਾਂ ਦੀ ਉੱਪਰ ਪਰਮਿਸ਼ਨ ਤੱਕ ਭੇਜ ਦਿੱਤੀ ਗਈ ਹੈ ਔਰ ਜਦੋਂ ਵੀ ਪਰਮਿਸ਼ਨ ਵਾਪਸ ਆਏਗੀ, ਨਾਲ ਦੀ ਨਾਲ ਜਿਹੜੀ ਹੈ ਉਹਨਾਂ ਦੀ ਲਿਸਟ ਵੀ ਜਿਹੜੀ ਜਾਰੀ ਉਹ ਕਰ ਦਿੱਤੀ ਜਾਏਗੀ। ਤਾਂ ਆਪਣੇ ਸਾਥੀ ਕੈਬਨਿਟ ਮਿਨਿਸਟਰਾਂ ਨੂੰ ਵੀ ਮਿਲ ਰਹੇ ਨੇ। ਤੁਸੀਂ ਪਹਿਲਾਂ ਉਹਨਾਂ ਦਾ ਲਾਈਵ ਸੁਣ ਹੀ ਲਿਆ ਹੋਣਾ। ਉਹ ਵੀ ਆਪਣੇ ਸਾਥੀਆਂ ਵੱਲੋਂ ਅਪਰੋਚ ਕੀਤੀ ਜਾ ਰਹੀ ਹੈ। ਸੋ ਭਰਤੀ ਨੂੰ ਲੈ ਕੇ ਹਰ ਤਰ੍ਹਾਂ ਦਾ ਉਹ ਸੰਭਵ ਕੰਮ ਕੀਤਾ ਜਾ ਰਿਹਾ ਹੈ ਜਿਸ ਦੇ ਨਾਲ ਭਰਤੀ ਨੂੰ ਜਲਦੀ ਤੋਂ ਜਲਦੀ ਜਿਹੜਾ ਉਹ ਪੂਰਾ ਕਰਵਾਇਆ ਜਾ ਸਕੇ। ਪਰ ਸਾਥੀਓ, ਸਾਥ ਹੈ ਚਾਹੀਦਾ ਹੁਣ ਤੁਹਾਡਾ, ਸਮੇਂ ਦੀ ਮੰਗ ਹੈ ਤੁਹਾਡੇ ਸਾਥ ਦੀ, ਤੁਹਾਡੇ ਇਕੱਠੇ ਹੋਣ ਦੀ, ਤਾਂ ਜੋ ਇਹਨਾਂ ਕੋਲੋਂ ਸਰਕਾਰ ਦੇ ਧੌਣ ਤੇ ਗੋਡਾ ਰੱਖ ਕੇ ਜਲਦੀ ਤੋਂ ਜਲਦੀ ਜਿਹੜਾ ਭਰਤੀ ਨੂੰ ਪੂਰਾ ਕਰਵਾਇਆ ਜਾ ਸਕੇ, ਕਿਉਂਕਿ ਜਿਹੜਾ ਇੱਕ ਲੰਮਾ ਸਮਾਂ ਜਿਹੜਾ ਹੈ ਉਹ ਆਪਾਂ ਲਾਰਿਆਂ ਦੇ ਵਿੱਚ ਗੁਜ਼ਾਰ ਚੁੱਕੇ ਹਾਂ। ਤਾਂ ਤੁਸੀਂ ਅੱਜ ਜਿਹੜੀ ਮੀਟਿੰਗ ਹੋਈ ਉਸ ਦੇ ਵਿੱਚ ਤੁਹਾਨੂੰ ਜਿਵੇਂ ਦੱਸ ਹੀ ਦਿੱਤਾ ਵੀ ਹੈਂਡੀਕੈਪ ਦਾ ਜਿਹੜਾ ਸਟੇਸ਼ਨ ਚੁਆਇਸ ਦਾ ਪੋਰਟਲ ਹੈ ਉਹ ਇੱਕ ਜਾਂ ਦੋ ਦਿਨਾਂ ਦੇ ਵਿੱਚ, ਜਾਂ ਅੱਜ ਜਾਂ ਕੱਲ੍ਹ, ਮਤਲਬ ਆਉਣ ਵਾਲੇ ਕੱਲ੍ਹ ਜਾਂ ਪਰਸੋਂ ਦੇ ਵਿੱਚ ਤੁਹਾਨੂੰ ਪੋਰਟਲ ਦੇਖਣ ਨੂੰ ਮਿਲੇਗਾ। ਔਰ ਨੋਟ ਜੁਆਇਨਿੰਗ ਡਾਟਾ ਵੀ ਜਿਹੜਾ ਤੁਹਾਨੂੰ ਉਹ ਜਲਦੀ ਹੀ ਜਿਹੜਾ ਦੇਖਣ ਨੂੰ ਮਿਲੇਗਾ, ਕਿਉਂਕਿ ਉਹਨਾਂ ਦੀ ਫਾਈਲ ਜਿਹੜੀ ਹੈ ਪਰਮਿਸ਼ਨ ਵਾਸਤੇ ਭੇਜ ਦਿੱਤੀ ਗਈ ਹੈ। ਔਰ ਜਦੋਂ ਹੀ ਉਹ ਪਰਮਿਸ਼ਨ ਵਾਸਤੇ ਵਾਪਸ ਆ ਗਈ ਫਾਈਲ, ਲਗਭਗ ਉਹਨਾਂ ਦੀ ਫਾਈਲ ਦਾ ਜਿਹੜਾ ਕੰਮ ਹੈ ਉਹ ਮੁਕੰਮਲ ਕੀਤਾ ਗਿਆ, ਹੋ ਚੁੱਕਿਆ ਹੈ। ਔਰ ਜਦੋਂ ਹੀ ਉਹ ਫਾਈਲ ਵਾਪਸ DPI, ਉਹ ਵੀ ਲਿਸਟ ਜਿਹੜੀ ਤੁਹਾਨੂੰ ਦੇਖਣ ਨੂੰ ਉਹ ਮਿਲੇਗੀ। ਇਸ ਵਾਸਤੇ ਅੱਜ DPI madam ਦੇ ਨਾਲ ਵੀ ਔਰ ਸੈਕਟਰੀ ਮੈਡਮ ਨਾਲ ਵੀ ਔਰ ਜਿਹੜਾ ਭਰਤੀ ਬੋਰਡ ਦੇ ਨਾਲ ਵੀ, ਭਰਤੀ ਬੋਰਡ ਦੇ ਵਿੱਚ ਜਾ ਕੇ ਵੀ ਇਹ ਸਾਰੀਆਂ ਫਾਈਲਾਂ ਬਾਰੇ ਜਾਣਕਾਰੀ ਲਈ ਗਈ ਔਰ ਜੋ ਜਾਣਕਾਰੀ ਆਈ ਉਹ ਤੁਹਾਨੂੰ ਅੱਜ ਅਸੀਂ ਦੱਸ ਰਹੇ ਹਾਂ। ਪਰ ਸਾਥੀਓ, ਪੋਸਟਾਂ ਡੀ ਰਿਜ਼ਰਵ ਨੂੰ ਲੈ ਕੇ ਇੱਕ ਜਿਹੜੀ ਅਹਿਮ ਮੀਟਿੰਗ ਤੁਹਾਨੂੰ ਕੱਲ੍ਹ ਵੀ ਅਸੀਂ ਦੱਸੀ ਸੀ, ਉਹ ਜਿਹੜੀ ਹੈ ਕੱਲ੍ਹ ਹੋਣ ਜਾ ਰਹੀ ਹੈ ਡਿਪਾਰਟਮੈਂਟਸ ਦੀ ਆਪਸ ਦੇ ਵਿੱਚ। ਤਾਂ ਦੇਖੋ, ਜੇ ਤੁਹਾਡਾ ਇਕੱਠ ਇੱਥੇ ਹੋਇਆ ਕੱਲ੍ਹ, ਤਾਂ ਤੁਹਾਡਾ ਪ੍ਰੈਸ਼ਰ ਜਿਹੜਾ ਹੈ ਉਹ ਬੋਲਦਾ ਹੈ, ਇਸ ਦੇ ਤੁਸੀਂ ਆਪ ਹੀ ਖੁਦ ਗਵਾਹ ਹੋ, ਕਿਉਂਕਿ ਜਦੋਂ ਜਦੋਂ ਤੁਸੀਂ ਇਕੱਠ ਕਰਿਆ ਉਦੋਂ ਉਦੋਂ ਜਿਹੜਾ ਹੈ ਭਰਤੀ ਦਾ ਕੰਮ ਅੱਗੇ ਤੁਰਿਆ ਔਰ ਭਰਤੀ ਦੇ ਵਿੱਚ ਤੁਹਾਨੂੰ ਕੁਝ ਪੋਜ਼ਿਟਿਵ ਦੇਖਣ ਨੂੰ ਮਿਲਿਆ। ਪਰ ਸਾਥੀਓ, ਅੱਜ ਫਿਰ ਤੁਹਾਨੂੰ ਇਹ ਕਹਿ ਰਿਹਾ ਵੀ ਇੱਕ ਵੱਡੀ ਗਿਣਤੀ ਦੇ ਵਿੱਚ ਇੱਥੇ ਪਹੁੰਚੋ ਤਾਂ ਜੋ ਭਰਤੀ ਦੇ ਪ੍ਰੋਸੈਸ ਨੂੰ ਜਲਦੀ ਤੋਂ ਜਲਦੀ ਪੂਰਾ ਕਰਵਾਇਆ ਜਾ ਸਕੇ ਔਰ ਜਿਹੜੇ ਰਹਿੰਦੇ ਭਰਤੀ ਦੀਆਂ ਲਿਸਟਾਂ ਨੇ ਉਹਨਾਂ ਨੂੰ ਆਪਾਂ ਜਾਰੀ ਕਰਵਾ ਸਕੀਏ। ਤਾਂ ਜੇ ਕੋਈ ਸਾਥੀ ਦੇ ਜਿਵੇਂ ਸਵਾਲ ਨੇ, ਉਹ ਅਸੀਂ ਤੁਹਾਨੂੰ ਅੱਗੇ ਵੀ ਕਿਹਾ ਵੀ ਤੁਸੀਂ ਧਰਨੇ ਤੇ ਆਓ, ਜੋ ਕੁਝ ਵੀ ਹੈ ਉਹ ਆਪਾਂ ਧਰਨੇ ਦੇ ਉੱਤੇ ਬਹਿ ਕੇ ਗੱਲਬਾਤ ਕਰਾਂਗੇ। ਜੋ ਵੀ ਕਿਸੇ ਦਾ ਸਵਾਲ ਹੈ ਉਹਦੀ ਸਵਾਲਾਂ ਦਾ ਜਵਾਬ ਦੇਣ ਵਾਸਤੇ ਕਮੇਟੀ ਬੈਠੀ ਹੈ। ਸਾਰੇ ਸਾਥੀਆਂ ਨੂੰ ਜੀ ਆਇਆਂ ਨੂੰ ਇਹ, ਕਿਉਂਕਿ ਭਰਤੀ ਦਾ ਜਿਹੜਾ ਇਹ ਧਰਨਾ ਹੈ ਉਹ 5994 ਭਰਤੀ ਨੂੰ ਲੈ ਕੇ ਲੱਗਿਆ ਹੋਇਆ ਹੈ ਔਰ ਅਸੀਂ 3494 ਪੋਸਟਾਂ ਦੀ ਜਿਹੜੀ ਹੈ ਪੂਰੀਆਂ ਪੋਸਟਾਂ ਦੀ ਡਿਮਾਂਡ ਕਰ ਰਹੇ ਹਾਂ। ਹਰ ਸਾਥੀ ਉਸ ਪੋਸਟਾਂ ਦੇ ਲਈ ਵਰਕ ਕਰ ਰਿਹਾ ਜਿਸ ਨਾਲ ਭਰਤੀ ਨੂੰ ਜਲਦੀ ਤੋਂ ਜਲਦੀ ਪੂਰਾ ਕਰਵਾਇਆ ਜਾ ਸਕੇ। ਹੁਣ ਲੋੜ ਹੈ ਤੁਹਾਡੇ ਸਾਥ ਦੀ, ਤੁਹਾਡੇ ਇਕੱਠ ਦੀ। ਉਮੀਦ ਕਰਦੇ ਹਾਂ ਕਿ ਕੱਲ੍ਹ ਇੱਕ ਵੱਡੇ ਇਕੱਠ ਦੇ ਰੂਪ ਦੇ ਵਿੱਚ ਤੁਸੀਂ ਇੱਥੇ ਪਹੁੰਚੋਗੇ ਔਰ ਭਰਤੀ ਨੂੰ ਅਗਲੇ ਪ੍ਰੋਸੈਸ ਨੂੰ ਸ਼ੁਰੂ ਕਰਵਾਉਣ ਦੇ ਵਿੱਚ ਸਾਡਾ ਸਾਥ ਤੁਸੀਂ ਜ਼ਰੂਰ ਦਿਓਗੇ। ਅਗਲੀ ਜਾਣਕਾਰੀ ਸਾਥੀ ਲਖਵੀਰ ਜੀ ਤੁਹਾਡੇ ਨਾਲ ਸਾਂਝੀ ਕਰਨਗੇ।
ਸਤਿ ਸ੍ਰੀ ਅਕਾਲ ਸਾਥੀਓ, ਜਿਵੇਂ ਕਿ ਤੁਹਾਨੂੰ ਬਾਵਾ ਸਰ ਨੇ ਆ ਜਿਹੜਾ ਸਾਰਾ ਕੁਝ ਦੱਸ ਹੀ ਦਿੱਤਾ ਵੀ ਆਪਣਾ ਪ੍ਰੋਸੈਸ ਕਿਵੇਂ ਚੱਲ ਰਿਹਾ ਹੈਗਾ। ਸੋ ਤੁਹਾਨੂੰ ਵਾਰ-ਵਾਰ ਇੱਕੋ ਗੱਲ ਕਹੀ ਜਾਂਦੀ ਹੈ ਵੀ ਗਿਣਤੀ ਵਧਾਓ। ਤੁਹਾਨੂੰ ਘਰੇ ਬੈਠਿਆਂ ਨੂੰ ਵੱਖ-ਵੱਖ ਉਦਾਹਰਨਾਂ ਦੇ ਕੇ ਦੱਸਿਆ ਜਾ ਰਿਹਾ ਵੀ ਕਿੱਦਾਂ ਤੁਸੀਂ ਆਪਣਾ ਕੰਮ ਕਰਾਉਣਾ ਗਾ, ਕਿਵੇਂ ਤੁਸੀਂ ਡੀਮੋਟੀਵੇਟ ਹੋਈ ਬੈਠੇ ਹੋ ਘਰਾਂ 'ਚ, ਤੁਹਾਨੂੰ ਟਾਈਮ ਟਾਈਮ 'ਤੇ ਮੋਟੀਵੇਟ ਕੀਤਾ ਜਾਂਦਾ ਹੈਗਾ। ਤੁਸੀਂ ਇੱਕ ਗੱਲ ਸੋਚੋ ਕਿ ਜਿਹੜੇ ਤੁਹਾਡੇ ਮਾਤਾ ਪਿਤਾ ਨੇ, ਜੇ ਉਹ ਕੰਮ ਕਰਨ ਜਾਂਦੇ ਨੇ ਬਾਹਰੇ ਤਾਂ ਉਹਨਾਂ ਨੂੰ ਕੁਛ ਮਿਲਦਾ ਗਾ, ਜਾਂ ਤੁਸੀਂ ਜਿਵੇਂ ਰੋਟੀ ਆ, ਜੇ ਤੁਸੀਂ ਆਪਣੇ ਹੱਥ ਨਾਲ ਤੋੜ ਕੇ ਨਹੀਂ ਖਾਓਗੇ ਤਾਂ ਰੋਟੀ ਤੁਹਾਡੇ ਮੂੰਹ ਵਿੱਚ ਨਹੀਂ ਪਵੇਗੀ। ਤਾਂ ਇਸੇ ਤਰ੍ਹਾਂ ਹੀ ਤੁਹਾਨੂੰ ਇੱਥੇ ਧਰਨੇ 'ਤੇ ਆਉਣਾ ਪਊਗਾ। ਇਹ ਗੱਲ ਅੱਜ ਸਮਝ ਲਓ ਜਾਂ ਕੱਲ੍ਹ ਸਮਝ ਲਓ। ਤੁਹਾਨੂੰ ਵਾਰ-ਵਾਰ ਕਿੰਨੀਆਂ ਉਦਾਹਰਨਾਂ ਦੇ ਦੇ ਚੁੱਕੇ ਹਾਂ, ਪਰ ਤੁਹਾਡੇ ਸਮਝ ਨਹੀਂ ਆ ਰਿਹਾ। ਪਤਾ ਨਹੀਂ ਤੁਸੀਂ ਘਰਾਂ 'ਚ ਬੈਠੇ ਕੀ ਸੋਚ ਰਹੇ ਹੋ, ਕੀ ਨਹੀਂ ਕਰ ਰਹੇ। ਜਿਵੇਂ ਤੁਸੀਂ ਇੱਕ ਘਰ ਬਣਾਉਣ ਲਈ ਹੈ ਜਿਹੜਾ, ਜੇਕਰ ਪੰਜ ਮਜ਼ਦੂਰ ਲੱਗਦੇ ਨੇ ਤਾਂ ਉਹ ਕਾਫੀ ਸਮਾਂ ਲੱਗ ਜਾਂਦਾ ਉਸ ਘਰ ਬਣਾਉਣ ਨੂੰ। ਜੇਕਰ ਉਹੀ 3000 ਮਜ਼ਦੂਰ ਲੱਗ ਜੂਗਾ ਆਪਣਾ ਜਿੰਨਾ ਹੈਗਾ, ਤਾਂ ਉਹੀ ਦਿਨ ਕੰਮ ਆ ਜਿਹੜਾ ਉਹ 4 ਤੋਂ 5 ਦਿਨਾਂ 'ਚ ਹੋ ਸਕਦਾ। ਸੋ ਤੁਹਾਨੂੰ ਵਾਰ-ਵਾਰ ਬੇਨਤੀ ਹੈ ਵੀ ਕੱਲ੍ਹ ਨੂੰ ਜਿੰਨਾ ਜਲਦੀ ਹੋ ਸਕਦਾ ਧਰਨੇ 'ਤੇ ਜ਼ਰੂਰ ਪਹੁੰਚੋ। ਖਾਸ ਕਰਕੇ ਜੋ ਨੇੜੇ ਦੇ ਜ਼ਿਲ੍ਹੇ ਨੇ, ਪਟਿਆਲਾ, ਸੰਗਰੂਰ, ਫਤਿਹਗੜ੍ਹ ਸਾਹਿਬ, ਮੋਹਾਲੀ, ਰੋਪੜ, ਇੱਥੇ ਦਾ ਕੇਡਰ ਹੈ ਜਿਹੜਾ ਬਹੁਤ ਘੱਟ ਕੇਡਰ ਹੈਗਾ ਜੋ ਧਰਨੇ 'ਤੇ ਨਹੀਂ ਆਉਂਦਾ। ਸੋ ਇਹਨਾਂ ਨੂੰ ਬੇਨਤੀ ਹੈਗੀ ਕਿ ਧਰਨੇ 'ਤੇ ਆਵੋ। ਜੇਕਰ ਤੁਹਾਨੂੰ ਆਉਣ 'ਚ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਨਾਲ ਕਨੈਕਟ ਕਰ ਸਕਦੇ ਹੋਗੇ, ਤੁਹਾਨੂੰ ਪ੍ਰੋਪਰ ਗਾਈਡ ਕੀਤਾ ਜਾਊਗਾ, ਕਿੱਦਾਂ ਆਉਣਾ ਗਾ, ਬੱਸਾਂ ਤੁਹਾਨੂੰ ਦੱਸ ਦਿੱਤਾ ਜਾਊਗਾ। ਸੋ ਬੇਨਤੀ ਹੈ ਸਾਰੇ ਸਾਥੀਆਂ ਨੂੰ ਕਿ ਧਰਨੇ 'ਤੇ ਕੱਲ੍ਹ ਨੂੰ ਹਰ ਹਾਲਤ ਦੇ ਵਿੱਚ 10 ਵਜੇ ਤੋਂ ਪਹਿਲਾਂ ਪਹਿਲਾਂ ਜ਼ਰੂਰ ਪਹੁੰਚੋ, ਤਾਂ ਜੋ ਆਪਾਂ ਆਪਣਾ ਹੱਲ ਹੈ ਜਿਹੜਾ ਜਲਦੀ ਕਰਵਾ ਸਕੀਏ। ਬਹੁਤ ਲੇਟ ਹੋ ਚੁੱਕੇ ਆਪਾਂ, 3 ਸਾਲਾਂ ਤੋਂ ਆਪਣੀ ਜੁਆਇਨਿੰਗ ਦਾ ਵੇਟ ਕਰ ਰਹੇ ਹਾਂ। ਸੋ ਸਾਰਿਆਂ ਨੂੰ ਬੇਨਤੀ ਹੈ ਕਿ ਧਰਨੇ 'ਤੇ ਕੱਲ੍ਹ ਨੂੰ ਜ਼ਰੂਰ ਪਹੁੰਚੋ। ਧੰਨਵਾਦ ਸਾਥੀਓ। ਇਸ ਤੋਂ ਬਾਅਦ ਸਾਥੀ ਮਨਦੀਪ ਜੀ।
ਸਾਥੀਓ, ਵਿੱਚ ਇੱਕ ਸਾਥੀ ਕਮੈਂਟ ਕਰ ਰਹੇ ਨੇ ਵੀ ਤਿੰਨ ਕੁੜੀਆਂ ਬਾਹਰ ਖੜੀਆਂ ਨੇ, ਖਰੇ ਬਾਹਰ ਕੱਢਤਾ। ਤਾਂ ਸਾਥੀਓ, ਕੱਲ ਨੋਟ ਜੁਆਇਨਿੰਗ ਵਾਲੇ ਕੋਈ ਲੈ ਕੇ ਡਾਟੇ ਦੀ ਗੱਲ ਕਰ ਰਹੇ ਨੇ, ਤਾਂ ਕੱਲ ਨੋਟ ਜੁਆਇਨਿੰਗ ਡਾਟੇ ਵਾਲੇ ਕੁੜੀਆਂ ਤਿੰਨ ਕਿ ਚਾਰ ਸਾਡੇ ਕੋਲ ਜਿਵੇਂ ਫੋਨ ਆਇਆ ਸੀ ਉਹਨਾਂ ਦੇ, ਭਾਵੇਂ ਉਹ ਸਾਡੇ ਧਰਨੇ ਤੇ ਨਹੀਂ ਆਏ, ਪਰ ਜਿਵੇਂ ਵੀ ਸਾਨੂੰ ਫੋਨ ਆਇਆ ਸੀ, ਕਿਉਂਕਿ ਸਾਡਾ ਕੇਡਰ ਸੀ, ਉਹਨਾਂ ਨੂੰ ਜਿਹੜਾ ਰੂਮ ਜਿਹੜਾ ਅਵੇਲੇਬਲ ਕਰਵਾ ਕੇ ਦਿੱਤਾ ਗਿਆ ਸੀ। ਅੱਜ ਅਜੇ ਤੱਕ ਸਾਡੇ ਤੱਕ ਕੋਈ ਵੀ ਪਹੁੰਚ ਜਿਹੜੀ ਉਹ ਨਹੀਂ ਕੀਤੀ ਗਈ। ਪਰ ਦੇਖੋ, ਕੁੜੀਆਂ ਸਾਡੇ ਕੋਲ ਹੁਣ ਵੀ ਆ, ਗੁਰਸ਼ਰਨ ਭੈਣ ਮੁਕਤਸਰ ਤੋਂ ਸਾਡੇ ਕੋਲ ਹੁਣੇ ਪਹੁੰਚੇ ਨੇ। ਦੇਖੋ, ਬੈਗ ਉਹਨਾਂ ਦੇ ਉੱਥੇ ਪਏ ਨੇ। ਤੇ ਜੇ ਕੋਈ ਭੈਣ ਇਹੋ ਜਿਹੀ ਹੈ ਜਿਹੜੀ ਮਤਲਬ ਕਹਿਣ ਦਾ ਵੀ ਬਾਹਰ ਕਿਤੇ ਵੀ ਹੈ ਨੇ, ਖੜੇ ਨੇ, ਤਾਂ ਉਹ ਸੰਪਰਕ ਕਰ ਲੈਣ ਸਾਡੇ ਨਾਲ। ਜੇ ਅਸੀਂ ਇੱਕ ਕੁੜੀ ਵਾਸਤੇ ਰੂਮ ਅਵੇਲੇਬਲ ਕਰਾਵਾਂਗੇ ਤਾਂ ਉਹ ਵੀ ਸਾਡਾ ਕੇਡਰ ਹੀ ਹੈ, ਉਹਨਾਂ ਵਾਸਤੇ ਵੀ ਜਿਹੜਾ ਰੂਮ ਜਿਹੜਾ ਅਵੇਲੇਬਲ ਕਰਵਾ ਦਿੱਤਾ ਜਾਏਗਾ।
ਅਗਲੀ ਜਾਣਕਾਰੀ ਸਾਥੀ ਮਨਦੀਪ।
ਸਤਿਕਾਰਯੋਗ ਸਾਥੀਓ, ਜੋ ਵੀ ਅੱਜ ਦੀ ਮੀਟਿੰਗ ਸੰਬੰਧੀ ਜਾਣਕਾਰੀ ਸੀਗੀ, ਸਾਰੀ ਗੱਲਬਾਤ ਜਿਹੜੀ ਸਾਥੀ ਨੇ ਤੁਹਾਡੇ ਤੱਕ ਦੱਸਤੀ ਹੈ। ਕੱਲ੍ਹ ਵੀ ਅਸੀਂ ਲਾਈਵ ਦੇ ਵਿੱਚ ਇਹ ਗੱਲ ਕਹੀ ਸੀ ਕਿ ਮੰਗਲਵਾਰ ਨੂੰ ਜਿਹੜੀ ਇੱਕ ਆਪਣੀ 5994 ਦੇ ਵਿੱਚ 2994 ਬੈਕਲੌਗ ਪਲੱਸ ਜਿੰਨੀਆਂ ਵੀ ਪੋਸਟਾਂ ਬਾਕੀ ਬਚਦੀਆਂ ਨੇ, ਟੋਟਲ 3494 ਪੋਸਟਾਂ ਦੀ ਇੱਕ ਅਹਿਮ ਮੀਟਿੰਗ ਹੋਣ ਜਾ ਰਹੀ ਹੈ। ਔਰ ਉਹ ਮੀਟਿੰਗ ਕੱਲ੍ਹ ਇਸੇ ਡਿਪਾਰਟਮੈਂਟ ਦੇ ਵਿੱਚ, ਡੀਪੀਈ ਦੇ ਵਿੱਚ, ਜਿੱਥੇ ਆਪਣਾ ਧਰਨਾ ਲੱਗਿਆ ਹੋਇਆ ਹੈ, ਉੱਥੇ ਮੀਟਿੰਗ ਜਿਹੜੀ ਹੋਣ ਜਾ ਰਹੀ ਹੈ। ਸੋ ਸਾਥੀਓ, ਤੁਹਾਡੇ ਤੋਂ ਸਾਨੂੰ ਇਹ ਉਮੀਦ ਹੈ ਕਿ ਤੁਸੀਂ ਜਿਹੜਾ ਇੱਥੇ ਇਕੱਠ ਹੈ, ਉਹ ਇੱਕ ਇੰਨੀ ਕੁ ਵੱਡੀ ਗਿਣਤੀ ਦੇ ਵਿੱਚ ਦਿਖਾਓਗੇ, ਤਾਂ ਜੋ ਜਿਹੜੇ ਅਧਿਕਾਰੀ ਇਸ ਗੇਟ ਦੇ ਜ਼ਰੀਏ ਅੰਦਰ ਐਂਟਰ ਕਰਨਗੇ, ਉਹ ਇਹ ਦੇਖਣ ਕਿ ਕਿੰਨੇ ਸਾਥੀਆਂ ਨੇ ਜਿਹੜਾ ਰੁਜ਼ਗਾਰ ਹਾਸਲ ਕਰਨਾ ਹੈ। ਇਸ ਭਰਤੀ ਦੇ ਵਿੱਚ ਕਿੰਨੇ ਸਾਥੀ ਹਾਲੇ ਵੀ ਇੱਕ ਵੱਡੀ ਗਿਣਤੀ ਦੇ ਰੂਪ ਦੇ ਵਿੱਚ ਬੇਰੁਜ਼ਗਾਰ ਬੈਠੇ ਨੇ। ਸੋ ਤੁਹਾਡੇ ਤੋਂ ਸਾਨੂੰ ਇਹੀ ਅਪੀਲ ਹੈ ਸਾਥੀਓ ਕਿ ਤੁਸੀਂ ਕੱਲ੍ਹ ਸਵੇਰ ਵੱਡੀ ਗਿਣਤੀ ਦੇ ਵਿੱਚ ਜਿਹੜਾ ਡੀਪੀਈ ਦੇ ਜਿੱਥੇ ਆਪਣਾ ਧਰਨਾ ਲੱਗਿਆ ਹੈ, ਉਸ ਗੇਟ ਤੇ ਪਹੁੰਚੋ, ਤਾਂ ਜੋ ਜਿਹੜਾ ਆਪਣਾ ਕੱਲ੍ਹ ਦੀ ਇੱਕ ਅਹਿਮ ਮੀਟਿੰਗ ਦੇ ਵਿੱਚ ਜੋ ਵੀ ਫੈਸਲੇ ਲਏ ਜਾਣਗੇ, ਉਹ ਬੇਰੁਜ਼ਗਾਰ ਦੇ ਹੱਕਾਂ ਦੇ ਵਿੱਚ ਲਏ ਜਾਣ, ਤਾਂ ਜੋ ਜਿਹੜੇ ਆਪਣੇ ਜਿੰਨੇ ਵੀ ਸਾਥੀ ਬੇਰੁਜ਼ਗਾਰ ਨੇ ਹਾਲੇ, ਉਹ ਜਿਹੜੇ ਸਾਰੇ ਸਾਥੀ ਜਲਦ ਤੋਂ ਜਲਦ ਸਕੂਲਾਂ ਦੇ ਵਿੱਚ ਪਹੁੰਚ ਸਕਣ। ਸੋ ਸਾਥੀਓ, ਜਲਦੀ ਤੋਂ ਜਲਦੀ ਜਿਹੜਾ ਤੁਸੀਂ ਆਪਣਾ ਗੇਟ ਤੇ, ਡੀਪੀਈ ਗੇਟ ਤੇ ਪਹੁੰਚੋ, ਤਾਂ ਜੋ ਆਪਾਂ ਇਸ ਦੇ ਨਾਲ ਹੀ ਜਿਹੜੀ ਅਧਿਕਾਰੀਆਂ ਦੇ ਨਾਲ ਹੀ ਇੱਕ ਸਰਕਾਰ ਨੂੰ ਪ੍ਰਸ਼ਾਸਨ ਦੇ ਥਰੂ ਇੱਕ ਚੇਤਾਵਨੀ ਦੇ ਰੂਪ ਦੇ ਵਿੱਚ ਚੇਤਾਵਨੀ ਵੀ ਦੇ ਸਕੀਏ ਕਿ ਜਿੰਨੇ ਬੇਰੁਜ਼ਗਾਰ ਨੇ, ਜਿਹੜੇ ਤੁਸੀਂ ਡਾਟੇ, ਇੱਕ ਵੱਡੇ ਡਾਟੇ, ਚਾਹੇ ਉਹ 50,000 ਪਲੱਸ ਦਾ ਡਾਟਾ ਹੋਵੇ, ਜਿਸ ਦੇ ਵਿੱਚ ਤੁਸੀਂ 20,000 ਦੇ ਬੋਰਡ ਸੜਕਾਂ ਤੇ ਲਾਏ ਨੇ, ਉਹਨਾਂ ਦੀ ਗਿਣਤੀ ਦੀ ਗੱਲ ਕਰਦੇ ਹੋ, ਤਾਂ ਦੂਜੇ ਪਾਸੇ ਆਪਾਂ ਇਹ ਦੱਸ ਸਕੀਏ ਕਿ ਉਹੀ ਟੀਚਰ ਨੇ, ਉਹੀ ਬੇਰੁਜ਼ਗਾਰ ਨੇ ਜਿਹੜੇ ਕਾਗਜ਼ਾਂ ਦੇ ਵਿੱਚ, ਡਾਟੇ ਦੇ ਵਿੱਚ ਤੁਸੀਂ ਪੂਰੇ ਕਰ ਲਏ, ਪਰ ਜਿਹੜਾ ਅਸਲੀਅਤ, ਜਿਹੜਾ ਉਹਨਾਂ ਦੀ ਅਸਲ ਹੱਕ ਹੈ, ਜਿਹੜਾ ਉਹਨਾਂ ਦਾ ਸਕੂਲ ਜਾ ਕੇ ਹਾਜ਼ਰੀਆਂ ਲਗਾਉਣ ਦਾ ਹੈ, ਉਹ ਹਾਲੇ ਤੱਕ ਇਹਨਾਂ ਬੇਰੁਜ਼ਗਾਰਾਂ ਨਾਲ ਪੂਰਾ ਨਹੀਂ ਕੀਤਾ। ਤਾਂ ਉਸ ਦੇ ਨਾਲ ਹੀ ਆਪਾਂ ਮੀਡੀਆ ਦੇ ਥਰੂ ਵੀ ਇਹ ਆਮ ਲੋਕਾਂ ਤੱਕ, ਪੰਜਾਬ ਦੀ ਆਵਾਮ ਤੱਕ ਇਹ ਗੱਲ ਪਹੁੰਚਾ ਸਕੀਏ ਕਿ ਜਿਹੜੀ ਇਹ ਗੱਲ ਕਰਦੇ ਨੇ ਸੜਕਾਂ ਤੇ ਵੱਡੇ ਵੱਡੇ ਬੋਰਡ ਲਾ ਕੇ ਕਿ ਅਸੀਂ 50,000 ਨੂੰ ਨੌਕਰੀ ਦੇਤੀ, ਰੁਜ਼ਗਾਰ ਦੇਤਾ, ਉਸ ਦੇ ਵਿੱਚ 20,000 ਨੂੰ ਰੁਜ਼ਗਾਰ ਦੇਤਾ, ਪਰ ਇੱਕ ਪਾਸੇ ਜਿਹੜੇ ਹਾਲੇ ਵੀ ਬੇਰੁਜ਼ਗਾਰ ਨੇ, ਚਾਹੇ ਉਹ 6635 ਦੇ ਵਿੱਚ ਹੋਣ, 2364 ਦੇ ਵਿੱਚ ਹੋਣ ਤੇ 5994 ਦੇ ਵਿੱਚ ਜਿੰਨੇ ਵੀ ਸਾਥੀ ਹਾਲੇ ਬੇਰੁਜ਼ਗਾਰ ਨੇ, ਉਹ ਉਸੇ ਤਰ੍ਹਾਂ ਸੜਕਾਂ ਤੇ ਜਿਹੜੇ ਧਰਨੇ ਮੁਜ਼ਾਹਰੇ ਕਰ ਰਹੇ ਨੇ, ਸਰਕਾਰ ਦੇ ਪ੍ਰਤੀ ਆਪਣਾ ਜਿਹੜਾ ਰੋਸ ਪ੍ਰਦਰਸ਼ਨ ਨੇ ਉਹ ਜ਼ਾਹਰ ਕਰ ਰਹੇ ਨੇ। ਸੋ ਇੰਨੀਆਂ ਗੱਲਾਂ ਕਹਿੰਦੇ ਹੋਏ ਸਾਥੀਓ, ਕੱਲ੍ਹ ਤੁਹਾਡੇ ਤੋਂ ਇੱਕ ਵਾਰ ਫਿਰ ਅਸੀਂ ਉਮੀਦ ਕਰਾਂਗੇ ਕਿ ਤੁਸੀਂ ਵੱਡੀ ਗਿਣਤੀ ਦੇ ਵਿੱਚ ਮੋਹਾਲੀ ਡੀਪੀਈ ਗੇਟ ਦੇ ਵਿੱਚ, ਗੇਟ ਤੇ ਜਿਹੜਾ ਆਪਣਾ ਧਰਨਾ ਲੱਗਿਆ ਹੈ, ਉਸ ਧਰਨੇ ਦੇ ਵਿੱਚ ਸ਼ਮੂਲੀਅਤ ਕਰੋਗੇ, ਉਸ ਧਰਨੇ ਦਾ ਜਿਹੜਾ ਹਿੱਸਾ ਬਣੋਗੇ, ਤਾਂ ਜਿਹੜਾ ਆਪਣਾ ਭਰਤੀ ਦਾ ਜਿਹੜਾ ਅਗਲਾ ਪ੍ਰੋਸੈਸ ਹੈ, ਉਹ ਜਲਦ ਤੋਂ ਜਲਦ ਜਿਹੜਾ ਆਪਾਂ ਸ਼ੁਰੂ ਕਰਵਾ ਸਕੀਏ। ਸੋ ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ।
ਉਹਨਾਂ ਨੂੰ ਪਤਾ।